ਮੇਰੀ ਮਾਂ ਨੂੰ ਨਾ ਇਹ ਗੱਲ ਸਮਝ ਨਹੀਂ ਆਉਂਦੀ ਪਈ, ਜਿੱਦਾਂ ਦੇ ਇਹ ਕੰਮ ਕਰਦੀ ਪਈ ਹੈ, ਜੇ ਰੱਬ ਨੇ ਉਹਨੂੰ ਦੁੱਖ ਦਿੱਤੇ ਤਾਂ ਵੀ ਤਾਂ ਤਕਲੀਫ ਸਾਨੂੰ ਹੀ ਹੋਣੀ ਹੈ।
ਇਹ ਮੇਰੇ ਕਮਰੇ ਦਾ ਏਸੀ ਹੈ ਤੇ ਮੈਨੂੰ ਪੁੱਛੇ ਬਗੈਰ ਨਹੀਂ ਬੰਦ ਹੋ ਸਕਦਾ। ਤੇ ਨਾਲੇ ਤੂੰ ਸਵੇਰੇ ਸਵੇਰੇ ਕੀ ਮੈਨੂੰ ਲੈਕਚਰ ਦੇਣ ਲੱਗੀ ਐ, ਰੂਲ ਸਮਝਾਉਣ ਲੱਗੀ ਇਸ ਘਰ ਦੇ? ਮੈਂ ਤੈਨੂੰ ਪੁੱਛਿਆ ਇਸ ਘਰ ਦੇ ਕੀ ਰੂਲ ਨੇ?
ਤੈਨੂੰ ਇੱਕ ਗੱਲ ਦੱਸਾਂ, ਰੱਬ ਨਾ ਧੀਆਂ ਉਹਨਾਂ ਨੂੰ ਦਿੰਦਾ ਜਿਨ੍ਹਾਂ ਦੀ ਪਾਲਣ ਦੀ ਔਕਾਤ ਹੁੰਦੀ ਹੈ। ਜੇ ਰੱਬ ਨੇ ਤੈਨੂੰ ਧੀ ਦਿੱਤੀ ਹੈ ਨਾ, ਮਤਲਬ ਤੇਰੀ ਪਾਲਣ ਦੀ ਔਕਾਤ ਹੈ। ਪਰ ਧੀਆਂ ਦੇ ਚਿਹਰੇ ਤੇ ਨਾ ਕਦੇ ਰੌਣਕ ਨਹੀਂ ਉੱਡਣੀ ਚਾਹੀਦੀ। ਜਦੋਂ ਜਦੋਂ ਧੀਆਂ ਨਾਰਾਜ਼ ਹੁੰਦੀਆਂ ਨੇ ਨਾ, ਉਦੋਂ ਉਦੋਂ ਇਹ ਸਮਝ ਲੈ ਕਿ ਉਹ ਪਰਮਾਤਮਾ ਸਾਡੇ ਨਾਲ ਨਾਰਾਜ਼ ਹੈ।
ਹਰਦੀਪ, ਰਾਧਿਕਾ, ਥੱਲੇ ਉਤਰ ਆਓ। ਤੁਹਾਨੂੰ ਕਿੰਨੇ ਦੇਰ ਦੀ ਆਵਾਜ਼ ਮਾਰੀ ਹੋਈ ਹੈ, ਤੁਹਾਨੂੰ ਕੁਝ ਪਤਾ ਹੀ ਨਹੀਂ ਚੱਲਦਾ। ਜੇ ਮੈਂ ਕੱਲੀ ਬੈੱਡ ਪਰੇ ਕਰ ਲੈਂਦੀ ਨਾ, ਤੇ ਫਿਰ ਤੁਹਾਨੂੰ ਬੁਲਾਉਣ ਦੀ ਮੈਨੂੰ ਲੋੜ ਹੀ ਨਹੀਂ ਸੀ, ਮੈਂ ਆਪ ਹੀ ਸਫਾਈ ਕਰ ਲੈਣੀ ਸੀ। ਮੈਂ ਕਿਹਾ ਗੁੰਨੂ ਦਾ ਜਨਮ ਦਿਨ ਹੈ ਤੇ ਚੱਲ ਸਾਰੀ ਚੰਗੀ ਤਰ੍ਹਾਂ ਮੈਂ ਸਫਾਈ ਕਰ ਦਿੰਨੀ ਆ ਤੇ ਇੱਥੇ ਬਹਿ ਕੇ ਕੇਕ ਕੂਕ ਕੱਟ ਦਾਂਗੇ, ਤੇ ਇਹ ਥੱਲੇ ਹੀ ਨਹੀਂ ਉਤਰਦੀਆਂ।
ਉਹ ਮਾਤਾ, ਕੀ ਗੱਲ ਆ, ਸਵੇਰੀ ਸਵੇਰੀ ਐਵੇਂ ਪਾਰਾ ਹਾਈ ਕਰਿਆ ਹੋਇਆ? ਜਨਮ ਦਿਨ ਸ਼ਾਮੀ ਹੈਗਾ, ਸਵੇਰੀ ਸਫਾਈਆਂ ਕਰਕੇ ਰੱਖਦੀ ਏ। ਇੱਕ ਦੋ ਨਹੀਂ, ਚਾਰ ਪੰਜ ਬੱਚਿਆਂ ਵਾਲਾ ਘਰ ਆ ਇਹ, ਤੁਹਾਨੂੰ ਪਤਾ ਹੀ ਆ, ਖਲਾਰਾ ਪਾਉਣ ਲੱਗੇ ਮਿੰਟ ਲਾਉਂਦੇ ਨੇ।
ਮੰਮੀ, ਤੁਹਾਡਾ ਲਾਡਲਾ ਸ਼ਿਵੂ, ਉਹ ਤੁਹਾਨੂੰ ਪਤਾ ਹੀ ਹੈ, ਖੇਡਦੇ ਖੇਡਦੇ ਕਦੇ ਖਿਡੌਣੇ ਇੱਧਰ ਉੱਧਰ ਸਿੱਟਦਾ, ਚੱਦਰ ਖਿਲਾਰ ਦਿੰਦਾ। ਤੁਸੀਂ ਇੰਨਾ ਬੋਝ ਨਾ ਲਓ, ਕਰ ਲੈਂਦੇ ਹਾਂ ਸ਼ਾਮ ਨੂੰ ਸਫਾਈ।
ਚਲੋ ਕਰ ਲਈਓ ਸਫਾਈਆਂ। ਆ ਬੈਠੋ, ਮੈਂ ਨਾ ਗੱਲ ਕਰਨੀ ਸੀ। ਗੁੰਨੂ ਦਾ ਨਾ ਪਹਿਲਾ ਜਨਮ ਦਿਨ ਹੈ ਆਪਣੇ ਘਰ 'ਚ, ਤੇ ਆਪਾਂ ਕਹਿੰਦੇ ਵੀ ਦੇਣ ਲੈਣ ਉਹਨਾਂ ਨੂੰ ਕੀ ਕਰਨਾ ਹੈ, ਸੂਟ ਦੇਣਾ ਹੈ ਜਾਂ ਕੋਈ ਖੇਲ ਖਿਡੌਣਾ ਦੇਣਾ ਹੈ?
ਮੰਮੀ, ਇਹ ਤਾਂ ਹੁਣ ਘਰ 'ਚ ਤੁਸੀਂ ਵੱਡੇ ਹੋ ਨਾ, ਤੁਹਾਡਾ ਕਿਹਾ ਸਿਰ ਮੱਥੇ, ਜਿੱਦਾਂ ਤੁਸੀਂ ਕਹੋਗੇ ਨਾ ਅਸੀਂ ਤਾਂ ਉਦਾਂ ਹੀ ਕਰ ਲੈਣਾ।
ਮੈਂ ਕਹਿੰਦੀ ਸੀਗੀ ਵੀ ਜਦੋਂ ਕਿਰਨ ਤੇ ਕਿਰਨ ਦੀਆਂ ਕੁੜੀਆਂ ਆਈਆਂ ਸੀ ਨਾ, ਉਹਨਾਂ ਨੂੰ ਆਪਾਂ ਵਾਹਵਾ ਸਾਰੇ ਕੱਪੜੇ ਲੈ ਦਿੱਤੇ ਨੇ, ਤੇ ਜੇ ਖੇਲ ਖਿਡੌਣਾ ਲੈ ਕੇ ਦਿੰਨੇ ਆ, ਨਿਆਣੇ ਤੇ ਆਪਣੇ ਰਾਕਸ਼ ਨੇ, ਝਟੇ ਉਹਨਾਂ ਨੇ ਭੰਨ ਦੇਣਾ। ਮੈਂ ਕਹਿੰਦੀ ਹਾਂ ਕੋਈ ਵਧੀਆ ਚੀਜ਼ ਲੈ ਦਿੰਨੇ ਆ ਜਿਹੜੀ ਕੁੜੀ ਯਾਦ ਵੀ ਕਰੂਗੀ।
ਮੰਮੀ, ਵਧੀਆ ਚੀਜ਼ ਤਾਂ ਨਾ ਕਿਰਨ ਨਾਲ ਆਪਾਂ ਸਲਾਹ ਕਰ ਸਕਦੇ ਆ ਕਿ ਉਹਦੀ ਕੁੜੀ ਨੂੰ ਕੀ ਪਸੰਦ ਆ, ਪਰ ਚੱਕਰ ਇਹ ਆ ਕਿ ਕਿਰਨ ਗਈ ਹੋਈ ਆ ਰਜਿਸਟਰੀ ਕਰਾਉਣ, ਫੋਨ ਉਹ ਚੱਕਦੀ ਨਹੀਂ ਪਈ, ਉਹ ਆਏਗੀ ਤਾਂ ਹੀ ਗੱਲ ਹੋਏਗੀ ਕੋਈ।
ਹਾਂਜੀ ਦੀਦੀ, ਮੈਂ ਵੀ ਕਿਰਨ ਨੂੰ ਨਾ ਫੋਨ ਲਾਈ ਜਾਂਦੀ ਸੀ, ਉਹਦਾ ਫੋਨ ਮਿਲਦਾ ਹੀ ਨਹੀਂ ਸੀ ਪਿਆ, ਵੀ ਕੇਕ ਦੀ ਸਲਾਹ ਜੀ ਕਰਨੀ ਸੀਗੀ।
ਕੇਕ ਦੀ ਨਾ ਕੋਈ ਗੱਲ ਨਹੀਂ, ਆ ਬਾਹਰ ਬੇਕਰੀ ਹੈਗੀ, ਉੱਥੋਂ ਫੜ ਲਿਆਵਾਂਗੇ। ਮੈਂ ਕਹਿੰਦੀ ਸੀ ਗਿਫਟ ਦੀ ਦੱਸੋ ਕਿੱਦਾਂ ਕਰਨੀ ਹੈ।
ਹਾਂਜੀ ਮੰਮੀ, ਉਹ ਤਾਂ ਠੀਕ ਆ, ਪਰ ਕਿਰਨ ਨੇ ਨਾ ਮੇਰੇ ਨਾਲ ਸਲਾਹ ਜੀ ਕੀਤੀ ਸੀਗੀ ਵੀ ਕੁੜੀ ਨੂੰ ਨਾ ਕੁਛ ਗੋਲਡ ਦਾ ਹੀ ਦਊਗੀ, ਤਾਂ ਮੈਂ ਵੀ ਸੋਚਦੀ ਸੀ ਆਪਾਂ ਉਹਨੂੰ ਕੁੜੀ ਨੂੰ ਗੋਲਡ ਦਾ ਨਾ ਬਣਾ ਦਈਏ ਕੁਛ।
ਆਹੋ ਮੰਮੀ, ਸੋਨੇ ਦੇ ਰੇਟ ਨੂੰ ਤਾਂ ਅੱਜ ਕੱਲ੍ਹ ਨਾ ਅੱਗ ਲੱਗੀ ਪਈ ਆ। ਮੈਂ ਕਹਿੰਦੀ ਆ ਕੋਈ ਗੋਲਡ ਦੀ ਚੀਜ਼ ਬਣਾ ਹੀ ਦਈਏ, ਅੱਗੇ ਜਾ ਕੇ ਉਹਦੇ ਕੁੜੀ ਦੇ ਕੰਮ ਆਊਗੀ।
ਮੈਂ ਵੀ ਇਹੀ ਸੋਚਿਆ ਸੀ ਵੀ ਸੋਨੇ ਦਾ ਹੀ ਕੁਛ ਲੈ ਦਾਂਗੀ, ਪਰ ਜਿਹੜੇ ਸੁਨਿਆਰੇ ਕੋਲ ਆਪਾਂ ਚੀਜ਼ਾਂ ਬਣਵਾਉਂਦੇ ਆ ਨਾ, ਉਹਨੂੰ ਮੈਂ ਫੋਨ ਕੀਤਾ ਸੀ ਤੇ ਉਹਦੀ ਦੁਕਾਨ ਨਾ ਬੰਦ ਪਈ ਸੀ। ਤੇ ਆਪਾਂ ਇੱਦਾਂ ਕਰਾਂਗੇ, ਕੱਲ੍ਹ ਤਿੰਨੋਂ ਜਣੀਆਂ ਚੱਲਾਂਗੀਆਂ ਤੇ ਉਹਦੀ ਦੁਕਾਨ ਤੋਂ ਕੁਛ ਵਧੀਆ ਜਿਹਾ ਲਿਆਵਾਂਗੇ।
ਚਲੋ ਠੀਕ ਆ ਮੰਮੀ, ਅੱਜ ਦੇਖਦੇ ਆਂ ਵੀ ਕਿਰਨ ਗੁੰਨੂ ਨੂੰ ਕੀ ਦਿੰਦੀ ਆ, ਕੱਲ ਨੂੰ ਜਾ ਕੇ ਆਪਾਂ ਵਧੀਆ ਜਿਹੀ ਚੀਜ਼ ਕੋਈ ਬਣਾ ਲਿਆਵਾਂਗੇ। ਚੱਲ ਬਈ ਰਾਧਿਕਾ, ਉੱਪਰ ਆਪਣੀਆਂ ਬਹੁਤ ਸਫਾਈਆਂ ਪਈਆਂ ਨੇ, ਜਲਦੀ ਜਲਦੀ ਕੰਮ ਨੂੰ ਖਿੱਚੀਏ।
ਬੈਠੋ ਬੈਠੋ, ਮੈਂ ਤਾਂ ਹਾਲੇ ਤੁਹਾਡੇ ਨਾਲ ਕੋਈ ਗੱਲ ਕਰਨੀ ਏ। ਮੈਂ ਕਹਿੰਦੀ ਸੀ ਮਾਂ ਨੂੰ ਤਾਂ ਪਤਾ ਹੈ ਵੀ ਮੇਰੀ ਧੀ ਦਾ ਬਰਥਡੇ ਹੈ, ਤੇ ਉਹਦੇ ਪਿਓ ਨੂੰ ਵੀ ਤਾਂ ਪਤਾ ਹੋਊਗਾ ਵੀ ਮੇਰੀ ਧੀ ਦਾ ਬਰਥਡੇ ਹੈ। ਮੈਨੂੰ ਤਾਂ ਨਾ ਹੁਣ ਆਹ ਡਰ ਹੈ ਵੀ ਕਿਤੇ ਸ਼ਾਮ ਨੂੰ ਇੱਥੇ ਟਪਕ ਨਾ ਪਵੇ, ਪਰ ਆਪਾਂ ਇੱਕ ਧੀ ਨੂੰ ਰੋਕ ਨਹੀਂ ਸਕਦੇ ਵੀ ਉਹ ਆਪਣੇ ਪਿਓ ਨੂੰ ਨਾ ਮਿਲੇ।
ਮੰਮੀ ਕਮਾਲ ਕਰਦੇ ਹੋ, ਇੱਕ ਮਹੀਨਾ ਹੋ ਗਿਆ ਪੂਰਾ ਤਲਾਕ ਨੂੰ, ਉਹਦੇ ਦਾ ਤਾਂ ਉਹਨੇ ਆਪਣੀ ਕੁੜੀ ਦਾ ਤੇ ਆਪਦੀਆਂ ਧੀਆਂ ਦੇ ਭੋਰਾ ਸਾਰਨਾ ਲਈ, ਹੁਣ ਕਿੱਦਾਂ ਉਰੇ ਆ ਜਾਊਗਾ?
ਮੰਮੀ, ਦੀਦੀ ਨੇ ਬਿਲਕੁਲ ਸਹੀ ਕਹਿੰਦੇ ਪਏ ਨੇ, ਉਹਨੂੰ ਫਿਕਰ ਹੀ ਨਹੀਂ ਹੈਗਾ ਕਿਸੇ ਦਾ, ਉਹਨੂੰ ਆਪਣੀ ਧੀ ਦਾ ਜਨਮ ਦਿਨ ਕਿੱਥੋਂ ਯਾਦ ਹੋਊਗਾ?
ਕੀ ਪਤਾ ਕੁੜੀ ਦੇ ਜਨਮ ਦਿਨ ਤੇ ਬਹਾਨੇ ਨਾਲ ਆ ਜਾਵੇ, ਨਾਲੇ ਦੇਖੇ ਵੀ ਕਿਰਨ ਕਿਸ ਤਰ੍ਹਾਂ ਰਹਿ ਰਹੀ ਹੈ।
ਕੋਈ ਗੱਲ ਨਹੀਂ ਮੰਮੀ, ਆਵੇ ਤਾਂ ਸਹੀ, ਗੇਟ ਟੱਪ ਕੇ ਦਿਖਾਵੇ, ਦੇਖਦੇ ਜਾਇਓ, ਧੌਣ ਤੋਂ ਫੜ ਕੇ ਬਲੇਮਾ ਦੇ ਦੂੰਗੀ। ਨਾਲੇ ਜਦੋਂ ਤੱਕ ਉਹ ਕਹੂਗਾ ਨਹੀਂ ਨਾ ਦੀਦੀ ਮੈਨੂੰ ਮਾਫ ਕਰ ਦੇ, ਛੱਡਣਾ ਨਹੀਂ।
ਦੀਦੀ, ਤੁਹਾਡੀ ਗੱਲ ਨਾ ਸਾਰੀ ਠੀਕ ਆ, ਆਪਾਂ ਤਾਂ ਉਹਨੂੰ ਨਹੀਂ ਅੰਦਰ ਵੜਨ ਦੇਵਾਂਗੇ, ਪਰ ਇਹ ਸਭ ਦੇਖ ਕੇ ਗੁੰਨੂ ਨੇ ਜਿੱਦ ਕਰ ਲਈ ਵੀ ਮੈਂ ਆਪਣੇ ਡੈਡੀ ਨੂੰ ਮਿਲਣਾ ਹੀ ਆ, ਆਪਾਂ ਉਹਨੂੰ ਰੋਕ ਨਹੀਂ ਨਾ ਸਕਾਂਗੇ।
ਆਹੋ ਠੀਕ ਆ, ਘਰ ਦੇ ਬਾਹਰ ਮਿਲ ਲੇ, ਪਰ ਅੰਦਰ ਨਹੀਂ ਵੜਨ ਦੇਣਾ।
ਆਪਣਾ ਨਾ ਕਾਗਜ਼ੀ ਤਲਾਕ ਹੋਇਆ ਹੈ ਤੇ ਉਹਦਾ ਰਿਸ਼ਤਾ ਕਿਰਨ ਨਾਲ ਖਤਮ ਹੋਇਆ ਹੈ, ਬੱਚਿਆਂ ਨਾਲ ਨਹੀਂ। ਬੱਚਿਆਂ ਨੂੰ ਤਾਂ ਉਹ ਕਦੋਂ ਵੀ ਆ ਕੇ ਮਿਲ ਸਕਦਾ ਹੈ, ਤੇ ਜੇ ਬੱਚਿਆਂ ਨਾਲੋਂ ਰਿਸ਼ਤਾ ਖਤਮ ਕਰਾਉਣਾ ਹੈ ਨਾ, ਫਿਰ ਆਪਾਂ ਨੂੰ ਕੋਰਟ ਦਾ ਤਲਾਕ ਕਰਾਉਣਾ ਪੈਣਾ। ਜੇ ਤੁਹਾਨੂੰ ਪਤਾ ਹੈ ਕੋਰਟ ਦੇ ਵਿੱਚ ਤਲਾਕ ਦੇ ਕਾਗਜ਼ ਲੱਗ ਜਾਣ ਤੇ ਕਿੰਨੀ ਦੌੜ ਭੱਜ ਹੁੰਦੀ ਹੈ।
ਚਲੋ ਮੰਮੀ ਕੋਈ ਗੱਲ ਨਹੀਂ, ਆਪਾਂ ਐਵੇਂ ਟੈਨਸ਼ਨ ਲਈ ਆ, ਕੀ ਪਤਾ ਉਹਨੇ ਆਉਣਾ ਕਿ ਨਹੀਂ ਆਉਣਾ। ਚੱਲ ਚੱਲੀਏ ਆਪਾਂ, ਲੇਟ ਹੋਈ ਜਾਂਦੇ ਆ। ਨਾਲੇ ਮੰਮੀ ਜੇ ਉਹਨੂੰ ਦੂਜੀ ਵਾਲੀ ਤੋਂ ਵੇਲ ਮਿਲੇਗੀ ਨਾ, ਤਾਂ ਹੀ ਤਾਂ ਆਪਣੇ ਵਾਲੀ ਵੱਲ ਦੇਖੂਗਾ।
ਤੈਨੂੰ ਪਤਾ ਹੈ ਪ੍ਰੀਤ, ਇਹਨਾਂ ਨੂੰ ਇਹ ਲੱਗਦਾ ਵੀ ਇਹ ਮੈਨੂੰ ਦੱਬ ਲੈਣਗੇ ਤੇ ਮੈਂ ਦੱਬ ਜੂੰਗੀ, ਬਟ ਤੈਨੂੰ ਪਤਾ ਮੈਂ ਹਜੇ ਆਪਣਾ ਰੂਪ ਬਾਹਰ ਨਹੀਂ ਲੈ ਕੇ ਆਈ। ਜੇ ਮੈਂ ਕਿਤੇ ਆਪਣਾ ਰੂਪ ਬਾਹਰ ਲੈ ਆਈ ਨਾ, ਇਹਨਾਂ ਨੂੰ ਭਾਜੜਾਂ ਪੈ ਜਾਣੀਆਂ ਨੇ। ਤੇ ਉੱਤੋਂ ਇਹ ਸਵਰਨਾ ਮੈਨੂੰ ਇੱਥੇ ਛੱਡ ਕੇ ਆਪ ਪਤਾ ਨਹੀਂ ਕਿੱਥੇ ਤੁਰਿਆ ਫਿਰਦਾ ਵਾ।
ਚੱਲ ਪ੍ਰੀਤ, ਮੈਂ ਤੈਨੂੰ ਬਾਅਦ ਚੋਂ ਕਾਲ ਕਰਦੀ ਆ, ਮੇਰੇ ਸਵਰਨਾ ਜੀ ਆ ਗਏ।
ਉਹ ਰੁਪਾਲੀ ਜੀ, ਅੱਜ ਤਾਂ ਹਰੇ ਰੰਗ ਦੇ ਕੱਪੜੇ ਪਾ ਕੇ ਬੜੇ ਸੋਹਣੇ ਲੱਗੀ ਜਾਂਦੇ ਹੋ, ਜਮਾਂ ਬਿਲਕੁਲ ਤੋਤੇ ਹੀ ਲੱਗ ਰਹੇ ਹੋ।
ਨਾ ਦੋ ਦਿਨ ਬਾਅਦ ਘਰੇ ਆ ਕੇ ਮੈਨੂੰ ਮੱਖਣ ਲਾਉਣ ਦੀ ਕੋਸ਼ਿਸ਼ ਨਾ ਕਰੋ। ਮੈਨੂੰ ਇੱਥੇ ਸੁੱਕਣੇ ਪਾ ਕੇ ਆਪ ਪਤਾ ਨਹੀਂ ਕਿੱਥੇ ਤੁਰੇ ਫਿਰਦੇ ਹੋ।
ਹੱਦ ਕਰਦੇ ਹੋ ਜਾਨ ਤੁਸੀਂ। ਮੈਂ ਕੰਮਕਾਰ ਤੋਂ ਆਇਆ, ਕੋਈ ਪਾਣੀ ਕੋਈ ਚਾਹ ਤਾਂ ਪੁੱਛ ਲਓ, ਆਉਂਦੇ ਸਾਰੇ ਹੀ ਲਾਂਭੇ ਸ਼ੁਰੂ ਕਰਤੇ।
ਨਾ ਹੁਣ ਫੇਰ ਆਂਦੇ ਨੂੰ ਮੈਂ ਲੋਲੋ ਪੋਚਾ ਕਰਾਂ? ਮੇਰਾ ਬੁੱਗਾ, ਮੇਰਾ ਸੋਨਾ ਕਿੱਥੇ ਗਿਆ ਸੀ? ਆ ਗਿਆ ਫਿਰ ਕਮਾਈਆਂ ਕਰਕੇ।
ਓਹੋ ਰੁਪਾਲੀ ਜੀ, ਗੁੱਸਾ ਨਾ ਕਰਿਆ ਕਰੋ, ਇੰਨੀ ਏਸੀ ਨੇ ਕੂਲਿੰਗ ਕਰ ਰੱਖੀ ਹੈ ਤੇ ਤੁਹਾਡਾ ਮੱਥਾ ਹਲੇ ਵੀ ਗਰਮ ਪਿਆ।
ਨਾ ਸਵੇਰੇ ਦਸ ਗਿਆਰਾਂ ਵਜੇ ਉੱਠਣ ਵਾਲੀ ਕੁੜੀ ਨੂੰ ਇੱਥੇ ਸਵੇਰੇ ਸਵੇਰੇ ਰੂਲ ਸਮਝਾਈ ਜਾ ਰਹੇ ਨੇ। ਨਾ ਤੁਸੀਂ ਇਹਨਾਂ ਨੂੰ ਸਮਝਾਉਣਾ ਕਿ ਮੈਂ ਇਹਨਾਂ ਦੇ ਮਗਰ ਪਵਾਂ?
ਦੇਖੋ ਰੁਪਾਲੀ ਜੀ, ਜਦੋਂ ਆਪਾਂ ਪਹਾੜਾਂ 'ਚ ਘੁੰਮਦੇ ਪਏ ਸੀ ਨਾ, ਉਦੋਂ ਪੰਜ ਲੱਖ ਰੁਪਈਆ ਕਰਜ਼ਾ ਚੜਿਆ ਮੇਰੇ ਤੇ, ਤੇ ਇੱਕ ਕਿਰਨ ਵਾਲੇ ਕੇਸ ਦੇ ਵਿੱਚ ਚਾਰ ਲੱਖ ਰੁਪਈਆ ਮਾਤਾ ਨੇ ਦਿੱਤਾ, ਟੋਟਲ ਨੌਂ ਲੱਖ ਰੁਪਈਆ ਹੋ ਗਿਆ ਅਤੇ ਦੋ ਲੱਖ ਰੁਪਈਆ ਖਰਚਾ ਤੇਰੇ ਤੇ ਆਇਆ। ਲੱਖ ਰੁਪਏ ਦੀ ਸਕੂਟਰੀ ਤੇ ਲੱਖ ਰੁਪਏ ਦਾ ਤੂੰ ਲੋਨ ਲਿਆ। ਇਸ ਟਾਈਮ ਮੇਰੇ ਤੇ ਗਿਆਰਾਂ ਬਾਰਾਂ ਲੱਖ ਰੁਪਈਆ ਕਰਜ਼ਾ ਚੜਿਆ ਪਿਆ। ਪਹਿਲਾਂ ਮੈਂ ਉਹ ਕਰਜ਼ਾ ਲਾਉਂਗਾ, ਮੈਨੂੰ ਆ ਘਰ ਦੇ ਕੰਮਾਂ ਦੇ ਵਿੱਚ ਇਨਵੋਲਵ ਨਾ ਕਰੋ। ਰਹੀਆਂ ਘਰ ਦੀਆਂ ਗੱਲਾਂ, ਇਸ ਬਾਰੇ ਮੰਮੀ ਨਾਲ ਡਿਸਕਸ਼ਨ ਕਰੋ ਇਹ ਗੱਲ ਬਾਰੇ।
ਉਹ ਹੈਲੋ, ਪੰਜ ਲੱਖ ਬਾਰੇ ਨਾ ਮੈਨੂੰ ਸੁਣਾਉਣ ਦੀ ਲੋੜ ਨਹੀਂ। ਪਹਾੜਾਂ ਵਿੱਚ ਮੈਂ ਇਕੱਲੀ ਨਹੀਂ ਗਈ, ਤੁਸੀਂ ਵੀ ਨਾਲ ਹੀ ਗਏ ਸੀ। ਜੇ ਇੰਨੇ ਹੀ ਸੀ ਨਾ, ਉੱਥੋਂ ਹੀ ਮੈਨੂੰ ਧੱਕਾ ਮਾਰ ਦਿੰਦੇ। ਰਹੀ ਦੋ ਲੱਖ ਦੀ ਗੱਲ, ਲੱਖ ਰੁਪਏ ਦੀ ਮੈਨੂੰ ਲੋੜ ਸੀ ਤੇ ਮੇਰੇ ਘਰਦਿਆਂ ਨੂੰ। ਰਹੀ ਸਕੂਟਰੀ ਦੀ ਗੱਲ, ਉਹ ਬਾਹਰ ਹੀ ਖੜੀ ਹੈ। ਨਾਲੇ ਚਾਰ ਲੱਖ ਦਾ ਕੀ ਕਹਿੰਦੇ ਹੋ? ਤੁਹਾਡੀ ਮਾਂ ਤੁਹਾਡੇ ਤੋਂ ਚਾਰ ਲੱਖ ਰੁਪਏ ਵਾਪਸ ਲਊਗੀ? ਵੈਸੇ ਨਾ ਬੰਦੇ ਗੱਲਾਂ ਵਿੱਚ ਉਲਝਾਉਣ ਲਈ ਮਾਹਿਰ ਹੁੰਦੇ ਨੇ। ਤੁਸੀਂ ਆਪਣੀ ਕਿਸੇ ਗਲਤੀ ਨੂੰ ਲੁਕਾਉਣ ਲਈ ਨਾ ਮੈਨੂੰ ਗੱਲਾਂ 'ਚ ਉਲਝਾ ਰਹੇ ਹੋ।
ਨਾ ਕੀ ਮਤਲਬ ਆ ਤੇਰੇ ਕਹਿਣ ਦਾ?
ਨਾ ਜੇ ਕੁੱਤੇ ਨੂੰ ਗੰਦ ਖਾਣ ਦੀ ਆਦਤ ਹੋਵੇ ਨਾ, ਤੇ ਉਹ ਗੰਦ 'ਚ ਹੀ ਮੂੰਹ ਮਾਰਦਾ ਹੈ। ਨਾਲੇ ਮੈਨੂੰ ਇੱਥੇ ਛੱਡ ਕੇ ਦੋ ਦੋ ਦਿਨ ਲਈ ਕਿੱਥੇ ਗਾਇਬ ਰਹਿੰਦੇ ਹੋ? ਮੇਰੇ ਨਾਲ ਕਿਤੇ ਕਿਰਨ ਵਾਲੀ ਤਾਂ ਨਹੀਂ ਕਰਦੇ ਪਏ? ਮੈਨੂੰ ਛੱਡ ਕੇ ਕਿਤੇ ਹੋਰ ਮੂੰਹ ਮਾਰਦੇ ਫਿਰਦੇ ਹੋਵੋਗੇ।
ਆ ਥੋੜਾ ਨਾ ਤਮੀਜ਼ ਨਾਲ ਗੱਲ ਕਰ। ਨਵੀਂ ਨਵੀਂ ਬੈਂਕ ਦੇ ਵਿੱਚ ਜੌਬ ਲੱਗੀ ਐ, ਮੇਰੀ ਡਿਊਟੀ ਲੋਨ ਡਿਪਾਰਟਮੈਂਟ 'ਚ ਲੱਗੀ ਐ। ਉਹਦੇ ਵਾਸਤੇ ਮੈਨੂੰ ਵੈਰੀਫਿਕੇਸ਼ਨਾਂ ਕਰਨੀਆਂ ਪੈਂਦੀਆਂ ਨੇ। ਵੈਰੀਫਿਕੇਸ਼ਨ ਵਾਸਤੇ ਨਾ ਮਾਨਸਾ, ਬਠਿੰਡਾ ਐਦਾਂ ਦੇ ਕਈ ਸ਼ਹਿਰਾਂ ਦੇ ਵਿੱਚ ਜਾਣਾ ਪੈਂਦਾ ਹੈ। ਤੇ ਉੱਥੋਂ ਮੈਨੂੰ ਹੁਣ ਇਹ ਦੱਸ, ਮੈਂ ਰਾਤ ਨੂੰ ਵਾਪਸ ਥੋੜੀ ਆਉਂਗਾ? ਮੈਨੂੰ ਬੈਂਕ ਉੱਥੇ ਰਹਿਣ ਦਾ ਹੋਟਲ ਕਿਰਾਇਆ ਸਭ ਕੁਝ ਦਿੰਦੀ ਐ, ਤੇ ਦੱਸ ਮੈਂ ਕਿੱਦਾਂ ਨਾ ਲਵਾਂ?
<laughs> ਮੈਨੂੰ ਕੀ ਪਤਾ ਹੋਟਲ ਵਿੱਚ ਇਕੱਲੇ ਰਹਿ ਰਹੇ ਹੋ ਜਾਂ ਕਿਸੇ ਹੋਰ ਨਾਲ।
ਤੇਰੀਆਂ ਆਹ ਗੱਲਾਂ ਕਰਕੇ ਨਾ ਛੱਡ, ਮੈਂ ਤੇਰੇ ਨਾਲ ਬਹਿਸਣਾ ਨਹੀਂ।
ਤੂੰ ਪਾਗਲ ਹੋ ਗਿਆ? ਮੈਂ ਇੱਥੇ ਖੜੀ ਨਾ ਤੁਹਾਡੀ ਦੋਨਾਂ ਦੀ ਬਹਿਸ ਸੁਣਦੀ ਪਈ ਆ, ਬਹਿਸ ਕਰੀ ਜਾਓ, ਆਹ ਹੱਥ ਚਲਾ ਕੇ ਕਰਨ ਦੀ ਕੀ ਲੋੜ ਆ?
ਦੇਖਿਆ, ਆ ਗਏ ਨਾ ਆਪਣੀ ਅਸਲੀਅਤ ਤੇ। ਇਹੀ ਕੁਝ ਤੁਸੀਂ ਕਿਰਨ ਨਾਲ ਕਰਦੇ ਹੋਵੋਗੇ। ਤੁਸੀਂ ਮਾਰਨ ਦਾ ਕੰਮ ਕਰਦੇ ਹੋਵੋਗੇ ਤੇ ਮੰਮੀ ਬਚਾਉਣ ਦਾ, ਇਹੀ ਡਰਾਮਾ ਕਰਦੇ ਹੋਵੋਗੇ ਉਹਦੇ ਨਾਲ।
ਮਾਤਾ ਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ, ਕੁੱਤਾ ਗੰਦ 'ਚ ਮੂੰਹ ਮਾਰਦਾ, ਇਹੋ ਜਿਹੀਆਂ ਗੱਲਾਂ ਕਰਦੀ ਐ ਇਹ।
ਤਾਂ ਆਪ ਤੂੰ ਸਾਰਾ ਦਿਨ ਕੰਮ ਤੇ ਰਹਿੰਦਾ, ਤੇ ਜਨਾਨੀ ਨੂੰ ਸਾਰਾ ਦਿਨ ਇਕੱਲੇ ਤੋਂ ਕਮਰੇ 'ਚ ਇਕੱਲੀ ਛੱਡ ਦੂੰਗਾ ਤੇ ਫਿਰ ਉਹ ਬੋਰ ਹੀ ਹੋਊਗੀ। ਘੁਮਾ ਲਿਆ ਉਹਨੂੰ ਕਿਤੇ।
ਘੁਮਾਉਣ ਦੇ ਚੱਕਰ ਦੇ ਵਿੱਚ ਨਾ ਪੰਜ ਲੱਖ ਰੁਪਈਆ ਕਰਜ਼ਾ ਚੜ ਗਿਆ। ਪਹਿਲਾਂ ਦੱਸੋ ਕਰਜ਼ਾ ਲਾਵਾਂ ਕਿ ਇਹਨੂੰ ਘੁਮਾ ਕੇ ਹੋਰ ਕਰਜ਼ਾ ਮੈਂ ਚੜਾਵਾਂ ਆਪਣੇ ਸਿਰ? ਚੱਲ ਨਹੀਂ ਇੱਥੇ ਘੁੰਮ।
ਹਾਏ ਹਾਏ, ਚੱਕਰ ਹੀ ਲਿਆਤੇ ਨੇ।
ਨੂੰਹ ਰਾਣੀਏ, ਜੇ ਆਹੀ ਚੱਕਰ ਆ ਜਾਣ ਤੇ ਤੇਰੀ ਪੈਰ ਵੀ ਭਾਰੀ ਹੋ ਜਾਣ ਤੇ ਮੇਰੀ ਤਾਂ ਰੂਹ ਖੁਸ਼ ਹੋ ਜਾਵੇ।
ਮੰਮੀ ਜੀ, ਆਪਣੀ ਰੂਹ ਖੁਸ਼ ਕਰਨ ਲਈ ਨਾ ਪਹਿਲੇ ਆਹ ਰੂਹ ਦਾ ਧਿਆਨ ਰੱਖ ਲਓ, ਫੇਰ ਹੀ ਕੁਝ ਹੋਊਗਾ।
ਜਾ ਨੂੰਹ ਰਾਣੀਏ, ਉੱਧਰ ਵੱਡੇ ਕਮਰੇ 'ਚ ਨਾ ਟੀਵੀ ਲੱਗਿਆ, ਜਾ ਮੇਰਾ ਪੁੱਤ ਟੀਵੀ ਦੇਖ ਲੈ ਉੱਧਰ ਬਹਿ ਕੇ। ਉੱਥੇ ਬਹਿ ਕੰਜਰਾ, ਜੇ ਇਹਦੇ ਨਾਲ ਪਿਆਰ ਨਾਲ ਰਹੂੰਗਾ ਤਾਂ ਹੀ ਮੈਨੂੰ ਪੋਤਾ ਦਊਗੀ। ਜੇ ਇਹਦੇ ਨਾਲ ਤੂੰ ਕਿਰਨ ਵੱਲ ਕੀਤੀ ਫਿਰ ਇਹ ਵੀ ਭੱਜ ਜੂਗੀ।
ਮਾਤਾ ਘਰੇ ਆਏ ਨੂੰ ਗੰਦਾ ਬੋਲਦੀ ਐ, ਮੈਥੋਂ ਨਹੀਂ ਇਹ ਸੁਣਿਆ ਜਾਂਦਾ।
ਜੇ ਮਾਂ ਕਰਕੇ ਸੁਣ ਲੇਗਾ ਤੇ ਕੀ ਹੋ ਜਾਊਗਾ? ਆ ਨੌ ਮਹੀਨੇ ਨਾ ਤੈਨੂੰ ਢਿੱਡ 'ਚ ਰੱਖਿਆ, ਹੁਣ ਮੁੱਲ ਲਾਉਣ ਦੀ ਵਾਰੀ ਆਈ ਹੈ ਤੇ ਤੂੰ ਭੱਜਿਆ ਫਿਰਦਾ। ਦੇਖ ਸਵਰਨੇ ਬੇਟਾ, ਗੁੱਸਾ ਨਹੀਂ ਕਰਨਾ। ਆਪਾਂ ਨਾ ਇਹਨੂੰ ਪੋਤੇ ਵਾਸਤੇ ਲੈ ਕੇ ਆਏ ਆ। ਜੇ ਆਪਾਂ ਇਹਦੇ ਨਾਲ ਪਿਆਰ ਨਾਲ ਰਵਾਂਗੇ ਤਾਂ ਹੀ ਸਾਨੂੰ ਪੋਤਾ ਦਊਗੀ। ਉਹ ਜੇ ਤੈਨੂੰ ਮਾੜੇ ਮੋਟੇ ਟਾਂਚਬਾਜੀ ਕਰਦੀ ਹੈ ਨਾ ਤੇ ਤੂੰ ਮਾਂ ਕਰਕੇ ਬਰਦਾਸ਼ਤ ਕਰ ਲਿਆ ਕਰ। ਉਹ ਜੇ ਤੂੰ ਮਾਂ ਕਰਕੇ ਕਿਰਨ ਤੇ ਹੱਥ ਚੱਕ ਸਕਦਾ ਹੈ, ਤੇ ਇਹਦੇ ਨਾਲ ਵੀ ਤੂੰ ਪਿਆਰ ਨਾਲ ਰਹਿ ਸਕਦਾ ਹੈ। ਮੈਨੂੰ ਆਪਣੇ ਪੁੱਤ ਤੇ ਨਾ ਪੂਰਾ ਯਕੀਨ ਆ।
ਚਲੋ ਛੱਡੋ ਮਾਤਾ, ਜੋ ਕੁਝ ਵੀ ਹੋ ਗਿਆ ਠੀਕ ਹੈ। ਹੁਣ ਮੈਨੂੰ ਰੋਟੀ ਲਿਆ ਦੋਗੇ? ਤੁਸੀਂ ਕਹਿੰਦੇ ਸੀ ਆਲੂ ਉਬਾਲਦੇ ਆ, ਤੇ ਮੈਨੂੰ ਆਲੂ ਵਾਲੇ ਪਰੌਂਠੇ ਲੈ ਕੇ ਆਓ। ਐਦਾਂ ਤਾਂ ਮੈਨੂੰ ਕਿਰਨ ਨਹੀਂ ਮੂਹਰੇ ਬੋਲਦੀ ਸੀ ਜਿੱਦਾਂ ਇਹ ਬੋਲਦੀ ਪਈ ਐ।
ਵਾਹ ਗੁੰਨੂ, ਆ ਜਾ।
ਉਹ ਆ ਗਏ, ਆ ਗਏ ਭਰਾਵਾ, ਲੈ ਗੁੰਨੂ ਇੱਥੇ ਬੈਠ। ਕੀ ਗੱਲ, ਤੂੰ ਉੱਪਰ ਰੁੱਸੀ ਬੈਠੀ ਆ?
ਗੁੰਨੂ, happy birthday. ਦੀਦੀ, ਇਹਨੂੰ ਕਿਹਦਾ ਪਤਾ ਕਿ ਮੇਰਾ ਹੈਪੀ ਬਰਥਡੇ ਆ? ਜੇ ਮੇਰਾ ਹੈਪੀ ਬਰਥਡੇ ਆ ਤੇ ਸਾਰਿਆਂ ਨੂੰ ਪਤਾ ਕਿਉਂ ਨਹੀਂ?
ਉਹ ਪਤਾ ਹੈ, ਸਾਰਿਆਂ ਨੂੰ ਪਤਾ ਹੈ ਕਿ ਤੇਰਾ ਅੱਜ ਬਰਥਡੇ ਹੈ, ਪਰ ਸਰਪ੍ਰਾਈਜ਼ ਵੀ ਗੁੰਨੂ ਕੋਈ ਚੀਜ਼ ਹੁੰਦੀ ਹੈ ਕਿ ਨਹੀਂ? ਆ ਜਾਓ ਸਾਰੇ।
Happy birthday to you. Happy birthday to you.
Happy birthday dear Gunnu, happy birthday to you.
ਤੇਰੀ ਮਾਂ ਨੇ ਨਾ ਤੈਨੂੰ ਜੰਮਿਆ ਹੈ, ਤੈਨੂੰ ਕੀ ਲੱਗਦਾ ਤੇਰਾ ਜਨਮ ਦਿਨ ਭੁੱਲ ਜੂੰਗੀ? ਹੈਪੀ ਬਰਥਡੇ ਪੁੱਤ, ਰੱਬ ਤੇਰੀਆਂ ਲੰਮੀਆਂ ਉਮਰਾਂ ਬਖਸ਼ਣ। ਚੱਲ ਪੁੱਤ, ਕੇਕ ਕੱਟ। ਮੰਮੀ, ਭਾਬੀ, ਬੈਠੋ ਤੁਸੀਂ। ਆ ਜਾ ਪੁੱਤਰ ਫਿਰ। ਚੱਲ ਕੇਕ ਕੱਟ। Happy birthday to you.
ਇੱਕ ਮਿੰਟ, ਮੇਰੇ ਦੋਨੇ ਮਾਮੇ ਕਿੱਥੇ ਨੇ?
ਗੁੰਨੂ ਪੁੱਤ, ਸਾਨੂੰ ਤੂੰ ਆਪਣੇ ਮਾਮਿਆਂ ਦਾ ਨਾ ਪੁੱਛ, ਉਹਨਾਂ ਨੂੰ ਤਾਂ ਨਾ ਕੰਮ ਹੀ ਪਿਆਰੇ ਨੇ। ਵੱਡਾ ਤਾਂ ਪਹਿਲਾਂ ਹੀ ਸਵੇਰ ਦਾ ਕੰਮ ਲਈ ਗਿਆ ਹੋਇਆ ਆ, ਪਿੱਛੇ ਛੋਟਾ ਚੱਲ ਗਿਆ, ਉਹ ਆਪਣੇ ਯਾਰਾਂ ਦੋਸਤਾਂ ਨਾਲ ਚੱਲ ਗਿਆ ਘੁੰਮਣ। ਹੋਰ ਤਾਂ ਹੋਰ ਸਾਨੂੰ ਕੇਕ ਦੇ ਵਿੱਚ ਫਸਾ ਗਿਆ, ਮਸਾ ਟਾਈਮ ਤੇ ਆਰਡਰ ਕਰਿਆ।
ਚਲੋ ਕੁਛ ਨਹੀਂ ਹੁੰਦਾ, ਮੈਂ ਮਾਮਿਆਂ ਨਾਲ ਬਾਅਦ ਚ ਹਿਸਾਬ ਤੱਕ ਕਰ ਦੂੰਗੀ। ਪਹਿਲਾਂ ਮਾਮੀ ਮੇਰਾ ਗਿਫਟ ਦੋ, ਵੱਡੀ ਮਾਮੀ ਤੁਸੀਂ ਦੋ ਮੇਰਾ ਗਿਫਟ, ਨਾਨੀ ਖਾਲੀ ਹੱਥ, ਅੰਸ਼ੂ ਦੀਦੀ ਮੇਰੇ ਗਿਫਟ ਕਿੱਥੇ ਆ? ਨਾਲੇ ਮੰਮੀ ਬਸ ਕੇਕ ਹੀ ਲੈ ਕੇ ਆਇਓ, ਗਿਫਟ ਨਹੀਂ ਮੇਰਾ। ਇਹ ਤਾਂ ਨਹੀਂ ਗਿਫਟ ਮੰਨਣਾ, ਇਹ ਤਾਂ ਮੇਰਾ ਲਾਡਲਾ ਭਰਾ ਆ।
ਉਹ ਪਹਿਲਾਂ ਕੇਕ ਤਾਂ ਕੱਟ ਲਾ ਕੁੜੀਏ। ਮੈਂ, ਤੇਰੀ ਨਾਨੀ ਨੇ ਤੇ ਤੇਰੀ ਵੱਡੀ ਮਾਮੀ ਨੇ, ਅਸੀਂ ਤਿੰਨਾਂ ਨੇ ਨਾ ਗਿਫਟ ਤਾਂ ਲਿੱਤਾ ਪਿਆ, ਪਰ ਬਾਅਦ ਚ ਦਵਾਂਗੇ।
ਅੰਸ਼ੂ ਨੇ ਨਾ ਤੇਰੇ ਵਾਸਤੇ ਨਾ ਚਾਕਲੇਟ ਲਈ ਪਈ ਆ, ਫ੍ਰਿਜ 'ਚ ਰੱਖੀ ਆ, ਉਹ ਤੈਨੂੰ ਰੁੱਕ ਕੇ ਦਿੰਨੀ ਆ। ਤੇ ਮਾਂ ਵਾਲਾ ਗਿਫਟ ਅੱਲਾ।
ਮੰਮੀ, ਇਹ ਤਾਂ ਸੋਨੇ ਦੇ ਲੱਗਦੇ ਨੇ।
ਪੁੱਤ, ਜੇ ਮੇਰੀ ਧੀ ਸੋਨੇ ਵਰਗੀ ਹੈ ਤੇ ਸੋਨੇ ਦੇ ਮਿਲਣਗੇ।
ਮੰਮੀ, ਇੰਨੇ ਮਹਿੰਗੇ ਗਿਫਟ ਦੀ ਕੀ ਜ਼ਰੂਰਤ ਸੀਗੀ? ਮੈਂ ਕਿਹੜਾ ਹੱਲੇ ਇਹਨੂੰ ਪਾ ਸਕਦੀ ਆ?
ਮਹਿੰਗਾ ਸਸਤਾ ਨਾ ਦੇਖ, ਹੁਣ ਨਾ ਮੈਂ ਕੰਮ ਕਰਦੀ ਨਾ, ਉਹਦੇ ਵਿੱਚੋਂ ਮੈਨੂੰ ਪਹਿਲੀ ਅਰਨਿੰਗ ਹੋਈ ਹੈ, ਉਹਦੇ ਵਿੱਚੋਂ ਲੈ ਕੇ ਆਈ ਆ।
ਗੁੰਨੂ ਪੁੱਤ, ਇਹ ਸਮਝ ਲੈ ਕਿ ਹੁਣ ਤੁਹਾਡੇ ਨਾ ਬਹੁਤ ਚੰਗੇ ਦਿਨ ਆਉਣ ਵਾਲੇ ਨੇ। ਨਾਲੇ ਤੇਰੀ ਮੰਮੀ ਨੇ ਨਾ ਥੋੜਾ ਥੋੜਾ ਸੋਨਾ ਹੁਣ ਬਣਾਈ ਜਾਣਾਗਾ, ਅੱਗੇ ਤੇਰਾ ਜਾ ਕੇ ਵਿਆਹ ਵੀ ਕਰਨਾ।
ਆ ਪਿਆ ਮੰਮੀ ਤੁਹਾਡਾ ਗਿਫਟ, ਮੈਨੂੰ ਨਹੀਂ ਚਾਹੀਦਾ।
ਕੀ ਹੋਇਆ ਕੁੜੀਏ, ਕੀ ਹੋਇਆ ਤੈਨੂੰ? ਕਿਉਂ ਨਾਰਾਜ਼ ਹੋ ਗਈ ਏ? ਤੇਰੀ ਮੰਮੀ ਨੇ ਇੰਨਾ ਸੋਹਣਾ ਤੈਨੂੰ ਗਿਫਟ ਲਿਆ ਕੇ ਦਿੱਤਾ।
ਮੈਂ ਤਾਂ ਗੁੱਸੇ ਹੋਈ ਆ ਕਿਉਂਕਿ ਵੱਡੀ ਮਾਮੀ ਨੇ ਗਲਤ ਬੋਲਿਆ, ਮੈਂ ਤਾਂ ਵਿਆਹ ਕਰਾਣਾ ਹੀ ਨਹੀਂ, ਕਿਉਂਕਿ ਵਿਆਹ ਤੋਂ ਬਾਅਦ ਮੈਨੂੰ ਇਹ ਪਤਾ ਆ ਕਿ ਹੋਣਾ ਤਾਂ ਮੇਰਾ ਮੰਮੀ ਵਾਲਾ ਹੀ ਹਾਲ ਹੈ ਨਾ।
ਗੁੰਨੂ।
ਜੋ ਤੇਰੇ ਮੂੰਹ 'ਚ ਆਂਦਾ ਤੂੰ ਬੋਲਦੀ ਰਹਿੰਦੀ ਹੈ। ਤੈਨੂੰ ਪਤਾ ਤੂੰ ਕੀ ਬੋਲ ਰਹੀ ਹੈ?
ਹਾਂ, ਮੈਨੂੰ ਪਤਾ ਮੈਂ ਕੀ ਬੋਲਦੀ ਪਈ ਆ, ਤੁਸੀਂ ਜ਼ਿਆਦਾ ਨਾ ਸਮਝਾਓ ਮੈਨੂੰ।
ਥੋੜੀ ਦੇਰ ਨਾ ਪਹਿਲਾਂ ਤੇਰੇ ਮਾਮੇ ਨੇ ਮੈਨੂੰ ਪੁੱਛਿਆ, ਜੋ ਕੁੜੀ ਪੁੱਛਦੀ ਹੈ ਨਾ ਦੱਸ ਦਿਆ ਕਰ। ਉਹਨੂੰ ਕੀ ਦੱਸਾਂ, ਕੀ ਕੀ ਪੁੱਛਦੀ ਹੈ ਮੇਰੇ ਤੋਂ?
ਨਾਨੀ ਜੀ, ਮੈਂ ਇਹ ਸੋਚ ਰੱਖਿਆ, ਪਹਿਲਾਂ ਮੈਂ ਆਪਣੇ ਪੈਰਾਂ ਤੇ ਸਟੈਂਡ ਹੋਊਂਗੀ, ਫਿਰ ਆਪਣਾ ਘਰ ਲਵਾਂਗੀ, ਫਿਰ ਮੈਂ ਵਿਆਹ ਕਰਾਉਂਗੀ।
ਪੁੱਤ, ਸੋਚ ਤਾਂ ਤੇਰੀ ਵਧੀਆ ਹੈ, ਪਰ ਤੂੰ ਇਹ ਕਿੱਦਾਂ ਸੋਚੀ ਹੈ?
ਨਾਨੀ ਜੀ, ਮੈਂ ਸੋਚ ਤਾਂ ਸੋਚੀ ਹੈ ਕਿਉਂਕਿ ਮੇਰੇ ਤੋਂ ਕੋਈ ਭਰਾ ਹੀ ਨਹੀਂ ਹੈਗਾ।
ਅੰਸ਼ੂ ਬੇਟਾ, ਗੁੰਨੂ ਨੂੰ ਬਾਹਰ ਲੈ ਕੇ ਜਾਇਓ ਥੋੜੀ ਦੇਰ। ਕਿਰਨ, ਬੈਠ ਜਾ ਤੂੰ, ਕੋਈ ਬਾਹਲੀ ਵੱਡੀ ਗੱਲ ਨਹੀਂ ਹੋਈ, ਗੁੰਨੂ ਵੀ ਆਪਣੀ ਜਗ੍ਹਾ ਸਹੀ ਹੈਗੀ।
ਸਵਾਦ ਹੀ ਸਹੀ ਹੈ, ਸਕੂਲ ਪੜਨ ਦਾ ਇਹਨੂੰ ਪਤਾ ਨਹੀਂ, ਵਿਆਹ ਦਾ ਇਹਨੂੰ ਪਤਾ ਹੈ।
ਕਿਰਨ ਦੇਖ, ਜੇ ਆਪਾਂ ਬੱਚੇ ਦੀ ਗੱਲ ਨੂੰ ਸਮਝੀਏ ਨਾ, ਉਹ ਆਪਣੀ ਜਗ੍ਹਾ ਤੇ ਬਿਲਕੁਲ ਸਹੀ ਆ। ਤੂੰ ਔਖੀ ਹੋਈ ਸੀ ਨਾ, ਤੈਨੂੰ ਤੇਰੇ ਭਰਾਵਾਂ ਨੇ ਸਾਂਭ ਲਿਆ। ਅੱਗੇ ਜਾ ਕੇ ਜੇ ਗੁੰਨੂ ਔਖੀ ਹੋਈ ਤਾਂ ਉਹਨੂੰ ਕੌਣ ਸਾਂਭੂ? ਉਹਦਾ ਤਾਂ ਭਰਾ ਵੀ ਹੈ ਨਹੀਂਗਾ।
ਠੀਕ ਹੈ ਭਾਬੀ, ਤੁਸੀਂ ਮੈਨੂੰ ਅੱਜ ਸੁਣਾ ਹੀ ਦਿੱਤਾ ਤੇ ਫੀਲ ਵੀ ਕਰਵਾ ਹੀ ਦਿੱਤਾ ਕਿ ਦੋ ਧੀਆਂ ਹੋਣ ਤੋਂ ਬਾਅਦ ਵੀ ਮੈਂ ਬੇਔਲਾਦ ਹੀ ਹਾਂ।
ਇਹ ਸੋਚ ਨਾ ਕਿਰਨ ਲੋਕਾਂ ਨੇ ਬਣਾਈ ਹੋਈ ਏ ਵੀ ਔਰਤ ਦੋ ਧੀਆਂ ਤੋਂ ਬਾਅਦ ਵੀ ਬੇਔਲਾਦ ਹੈ। ਤੂੰ ਨਾ ਬਹੁਤਾ ਬੋਝ ਨਾ ਲੈ।
ਮੰਮੀ, ਧੀ ਨਾ ਮੇਰੇ ਮੂਹਰੇ ਇੰਨਾ ਕੁਝ ਬੋਲਦੀ ਪਈ ਹੈ ਤੇ ਤੁਸੀਂ ਕਹਿੰਦੇ ਹੋ ਮੈਨੂੰ ਬੋਝ ਨਾ ਲੈ।
ਕਿਰਨ, ਜਿਹੋ ਜਿਹੇ ਮਾਹੌਲ 'ਚ ਕੁੜੀ ਆਈ ਹੈ ਨਾ, ਉਹ ਗੱਲਾਂ ਨਾ ਉਹਦੇ ਦਿਮਾਗ 'ਚੋਂ ਨਿਕਲ ਨਹੀਂ ਪਾ ਰਹੀਆਂ, ਤੇ ਜਦੋਂ ਉਹ ਤੇਰੇ ਨਾਲ ਗੱਲ ਕਰਦੀ ਹੈ, ਅੱਗੋਂ ਤੂੰ ਰਿਐਕਟ ਇਦਾਂ ਦਾ ਕਰ ਦਿੰਦੀ ਹੈ ਨਾ, ਉਹਨੂੰ ਫੇਰ ਪੁਰਾਣੀਆਂ ਗੱਲਾਂ ਯਾਦ ਆ ਜਾਂਦੀਆਂ।
ਬਸ ਕਿਰਨ, ਇੱਕ ਗੱਲ ਆ, ਧੀਆਂ ਨੂੰ ਨਾ ਕਦੇ ਪਿਓ ਨਹੀਂ ਭੁੱਲਦਾ, ਤੈਨੂੰ ਆਪਣੀ ਕੁੜੀ ਨਾਲ ਐਡਜਸਟ ਕਰਨਾ ਹੀ ਪੈਣਾ।
ਅਸੀਂ ਤੈਨੂੰ ਐ ਨਹੀਂ ਕਹਿੰਦੇ ਪਏ ਵੀ ਆਪਣੀ ਧੀ ਨੂੰ ਨਾ ਪਿਓ ਦੇ ਖਿਲਾਫ ਭੜਕਾ, ਬਸ ਤੂੰ ਪਿਆਰ ਹੀ ਉਹਨੂੰ ਇੰਨਾ ਕਰ ਕਿ ਉਹ ਉਹਨੂੰ ਯਾਦ ਹੀ ਨਾ ਕਰੇ।
ਚਲੋ ਮੰਮੀ, ਕਰਦੀ ਹਾਂ ਮੈਂ ਕੋਸ਼ਿਸ਼।
ਚਲੋ ਹੁਣ ਨਾ ਕੁੜੀ ਦਾ ਮੂਡ ਅਪਸੈਟ ਨਾ ਕਰ ਤੇ ਚੱਲ ਕੇਕ ਨਾ ਆਪਾਂ ਬਾਹਰ ਹੀ ਕਟਾ ਦਿੰਨੇ।
ਚੱਲ ਵੀ ਕੁੜੀਏ, ਗੁੱਸੇ ਗਿਲੇ ਨਾ ਬਾਅਦ ਚੋਂ ਕਰ ਲਈ, ਅੱਜ ਕੇਕ ਕੱਟ ਲੈ।
ਮੈਂ ਨਹੀਂ ਕੱਟਣਾ ਕੇਕ ਮੰਮੀ, ਪਰਾਂ ਲੈ ਜਾਓ।
ਚੱਲ ਬਸ ਬੇਟਾ, ਇੰਨਾ ਗੁੱਸਾ ਵੀ ਨਹੀਂ ਕਰੀਦਾ ਜਨਮ ਦਿਨ ਵਾਲੇ ਦਿਨ।
ਪਹਿਲਾਂ ਮੂਡ ਅਪਸੈਟ ਕਰ ਦਿੰਦੇ ਨੇ, ਫਿਰ ਕਹਿੰਦੇ ਆ ਕੇਕ ਕੱਟ। ਮੈਂ ਨਹੀਂ ਕੱਟਣਾ ਕੇਕ।
ਚੱਲ, ਮਾਂ ਨਾਲ ਨਹੀਂ ਕੇਕ ਕੱਟਣਾ, ਭੂਆ ਨਾਲ ਤਾਂ ਕੱਟ ਹੀ ਸਕਦੀ ਐ।